ਅਸੀਂ ਚੱਲੇ ਆ FIR ਦਰਜ, ਪਰਚਾ ਦਰਜ ਕਰਾ।
ਇਹ ਆਪਣਾ ਮਨਦੀਪ ਬਾਈ ਵੀ ਆਇਆ ਵਾ ਕੋਲਗੜ੍ਹ ਤੋਂ, ਭਾਜੀ ਸਰਦਾਰ ਭਾਜੀ ਆਏ। ਮਨਦੀਪ ਭਾਜੀ ਆ ਜਾਓ, ਮਨਦੀਪ ਭਾਈ ਨੂੰ ਦੇ ਦਿਓ ਮਾੜਾ ਜਿਹਾ। ਮਨਦੀਪ ਭਾਜੀ, ਦੁੱਖ ਬਹੁਤ ਆ ਬਈ, ਆ ਜਾਓ ਮਨਦੀਪ ਭਾਈ, ਦੁੱਖ ਬਹੁਤ ਆ ਜੀ ਸੱਚੀ।
ਭਾਜੀ, ਅੰਕਲ ਹੋਣਾ ਦਾ ਬੇਵਕਤੇ ਸੰਸਾਰ ਤੋਂ ਨਾ ਆਹ ਸਾਨੂੰ ਮੰਦਭਾਗੀ ਜਿਹੜੀ ਘਟਨਾ ਹੋਈ ਹੈ, ਬਹੁਤ ਮਾੜੀ ਗੱਲ ਹੋਈ ਹੈ ਸਵੇਰੇ ਇਹ, ਹਨਾ।
ਹਾਂਜੀ, ਬਹੁਤ ਮਾੜੀ ਗੱਲ ਹੋਈ ਆ।
ਅਸੀਂ ਤਾਂ ਇਹੀ ਕਹਿੰਦੇ ਆ, ਪੁਲਿਸ ਵਾਲਿਆਂ ਅੱਗੇ ਬੇਨਤੀ ਹੈ ਕਿ ਜਿਹੜੀ ਛੇਤੀ ਤੋਂ ਛੇਤੀ ਬੰਦਿਆਂ ਦੀ ਕਾਰਵਾਈ ਕਰਕੇ ਨਾ ਵੀ ਕਿੱਥੇ ਦੇ ਹੈਗੇ ਬੰਦੇ, ਇਹਨਾਂ ਨੂੰ ਜਲਦੀ ਜਲਦੀ ਇਹਨਾਂ ਬਾਰੇ ਪਤਾ ਕੀਤਾ ਜਾਵੇ ਤੇ ਇਹਨਾਂ ਦੀ ਬਣਦੀ ਸਜ਼ਾ ਦਿੱਤੀ ਜਾਵੇ ਇਹਨਾਂ ਨੂੰ, ਅਣਗਹਿਲੀ ਜਿਹੜੀ ਇਹਨਾਂ ਦੀ ਕੀਤੀ ਹੈ।
ਬਣਦੀ ਸਜ਼ਾ ਦਿੱਤੀ ਜਾਵੇ। ਹਾਂਜੀ,
ਜਿਹੜਾ ਹੁਣ ਪਰਿਵਾਰ ਨੂੰ ਘਾਟਾ ਪਿਆ ਉਹ ਤਾਂ ਕਦੇ ਵੀ ਨਹੀਂ ਪੂਰਾ ਹੋ ਸਕਦਾ ਨਾ, ਤਾਂ ਕਰਕੇ ਮੇਨ ਸਾਡੀ ਇਹੀ ਮੰਗ ਹੈਗੀ ਹੈ।
ਨਹੀਂ ਹੋਣਾ, ਨਹੀਂ ਹੋਣਾ। ਹਾਂਜੀ, ਅੱਛਾ ਜੀ।
ਹਾਂਜੀ
ਮਨਦੀਪ ਭਾਈ, ਭਾਜੀ ਨੂੰ ਤੁਸੀਂ ਫੋਨ ਵੀ ਕੀਤਾ ਸੀ, ਤੁਹਾਡੀ ਗੱਲਬਾਤ ਵੀ ਹੋਈ ਆ ਜਦੋਂ ਤੁਸੀਂ ਮੈਨੂੰ ਦੱਸਦੇ ਸੀ 7:30 ਵਜੇ ਦੀ ਗੱਲ ਆ।
ਹਾਂਜੀ ਹਾਂਜੀ।
ਪਰ ਮਨਦੀਪ ਭਾਈ, ਇਹ ਚੀਜ਼ਾਂ ਬਸ ਆਪਣੇ ਲਈ, ਇਹ ਸਾਡੇ ਲੋਕਾਂ ਲਈ ਬਣੀਆਂ ਹੋਈਆਂ ਆ ਵੀ ਮੰਨ ਲਓ ਆ ਗੱਡੀ ਮਾਰਨੀ ਆ ਤੇ ਉਸ ਤੋਂ ਬਾਅਦ ਮੰਨ ਲਓ ਸੁੱਤੇ ਪੈ ਕੇ ਗੱਡੀ ਚਲਾਉਣੀ, ਇਹ ਚੀਜ਼ ਇਹ ਕਾਮਨ ਨਹੀਂ ਹੈਗੀ ਇਹ ਚੀਜ਼।
ਭਾਜੀ ਕੀ ਪਤਾ ਉਹਨਾਂ ਨੇ ਹੁਣ ਕੋਈ ਨਸ਼ਾ ਖਾਧਾ ਸੀ, ਕੀ ਕੁਛ ਕੀਤਾ ਸੀ, ਸਾਨੂੰ ਇਹਦੇ ਬਾਰੇ ਤਾਂ ਹੁਣ ਕੁਝ ਪਤਾ ਨਹੀਂ ਹੈਗਾ ਨਾ, ਕਹਿਣ ਦਾ ਮਤਲਬ, ਠੀਕ ਹੈ ਨਾ ਜੀ।
ਹੂੰ
ਤੇ ਬਾਕੀ ਦੇਖੋ ਜੋ ਕਾਰਵਾਈ ਜਿਹੜੀ ਉਹਦੇ ਆਧਾਰ 'ਤੇ ਸਾਰਾ ਕੁਝ ਸਹੀ ਹੋਣਾ ਹੈਗਾ, ਠੀਕ ਹੈ ਜੀ।
ਜੀ ਜੀ, ਪਰ ਦੁੱਖ ਬਹੁਤ ਆ ਮਨਦੀਪ ਭਾਈ, ਘੱਟ ਨਹੀਂ ਪੂਰਾ ਹੋਣਾ।
ਪੁਲਿਸ ਵਾਲੇ ਆਪਣਾ ਕਰਨਗੇ ਗੱਲ। ਬਹੁਤ ਜ਼ਿਆਦਾ ਦੁੱਖ ਹੈ, ਪਰਿਵਾਰ ਨੂੰ ਘਾਟਾ ਨਹੀਂ ਪੂਰਾ ਹੋਣਾ ਕਦੇ ਵੀ ਜੀ। ਅੰਕਲ ਹੋਣੀ ਤੇ ਉਹ ਘਰ ਦਾ ਸਾਰਾ ਪਸੀਨਾ ਉਹੀ ਦੇਖਦੇ ਕਿ ਮੰਗੇ ਭਾਜੀ ਤਾਂ ਦੁਕਾਨ ਤੇ ਚੱਲ ਜਾਂਦੇ ਸੀਗੇ ਆਪਣੇ ਨਾ, ਸਾਰਾ ਕੁਝ ਉਹੀ ਦੇਖਦੇ ਸੀਗੇ ਘਰ ਦਾ, ਠੀਕ ਹੈ ਜੀ।
ਹਾਂਜੀ ਹਾਂਜੀ ਜੀ ਜੀ,
ਤੇ ਅਸੀਂ ਤਾਂ ਇਹੀ ਮੰਗ ਕਰਦੇ ਹਾਂ, ਠੀਕ ਹੈ, ਜਲਦੀ ਤੋਂ ਜਲਦੀ ਜਿਹੜੇ ਬੰਦੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ, ਠੀਕ ਹੈ ਜੀ।
ਅਰੈਸਟ ਕੀਤਾ ਜਾਵੇ। ਹਾਂਜੀ, ਤੇ ਬਾਈ ਨੂੰ ਦੇ ਦਿਓ ਮਾੜਾ ਬਾਈ।
ਹਾਂਜੀ।